ਤੇ ਕੀ ਹੈ ਮਾਮਲਾ ਇਹ?
11 ਤਰੀਕ ਨੂੰ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀਗੀ ਵੀ ਜਿਹੜੇ ਪੰਜ ਵਿਅਕਤੀ ਨੇਗੇ, ਉਹਨਾਂ ਦੇ ਵਿੱਚ ਅਭਿਨਵ ਗਰਗ, ਓਮ ਪ੍ਰਕਾਸ਼, ਅਭਿਨਵ ਗਰਗ ਜਿਹੜਾ ਆਪਣੇ ਪੰਜਾਬ ਦਾ ਹੈਗਾ ਗਾ, ਬਾਕੀ ਸਾਰੇ ਜਿਹੜੇ ਓਮ ਪ੍ਰਕਾਸ਼, ਅੰਮ੍ਰਿਤ ਰਾਜ, ਵਿਸ਼ਵਜੀਤ ਤੇ ਰਿਹਾਨ ਖਾਨ, ਇਹ ਨੇ ਸਾਰੇ ਯੂਪੀ ਬਿਹਾਰ ਦੇ ਰਹਿਣ ਵਾਲੇ। ਬੇਸਿਕਲੀ ਹੁਣ ਇਹ ਸਾਰੇ ਇਕੱਠੇ ਨੋਇਡਾ ਰਹਿ ਰਹੇ ਸੀਗੇ। ਇਹ ਇਕੱਠੇ ਹੋ ਕੇ ਇੱਥੇ ਆ ਰਹੇ ਨੇਗੇ ਤੇ ਇਹ ਜਿਹੜਾ ਆਨਲਾਈਨ ਸਾਈਟਾਂ ਹੁੰਦੀਆਂ ਨੇਗੀਆਂ, ਗੇਮਿੰਗ ਸਾਈਟਾਂ ਜਿਹੜੀਆਂ ਵੈਸੇ ਲੀਗਲ ਨਹੀਂ ਆ, ਪਰ ਉਹ ਡੇਲੀ ਚੇਂਜ ਕਰਦੇ ਰਹਿੰਦੇ ਨੇਗੇ, ਉਹ 'ਤੇ ਜਿਹੜੇ ਭੋਲੇ ਭਾਲੇ ਲੋਕ ਨੇਗੇ ਉਹਨਾਂ ਨੂੰ ਵੱਧ ਇਨਾਮ ਜਿੱਤਣ ਦਾ ਲਾਲਚ ਦੇ ਕੇ ਉਹ 'ਤੇ ਇਹ ਠੱਗੀਆਂ ਮਾਰਦੇ ਨੇਗੇ। ਅਤੇ ਅਸੀਂ ਉਹ ਇਨਫੋਰਮੇਸ਼ਨ ਦੇ ਬੇਸਿਸ 'ਤੇ ਜਿਹੜਾ ਸਾਡੇ ਸਾਈਬਰ ਕ੍ਰਾਈਮ ਥਾਣਾ ਗਾ, ਉੱਥੇ FIR number 10 under section IPC ਦੇ ਜਿਹੜੇ 420 ਸੀਗਾ ਅਤੇ 66 ਆਫ IT act ਅਸੀਂ ਦਰਜ ਕੀਤਾ ਅਤੇ ਉਹਨਾਂ ਪੰਜਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਉਹਨਾਂ ਦੇ ਕੋਲੋਂ ਸਾਨੂੰ ਇਨੀਸ਼ੀਅਲੀ ਜਿਹੜੇ 8 ਮੋਬਾਈਲ ਫੋਨ, 8 ਮੋਬਾਈਲ ਸਿਮ, ਇੱਕ ਲੈਪਟਾਪ, ਦੋ ਚੈੱਕ ਬੁੱਕ ਅਤੇ ਜਿਹੜੀ ਕਾਰ ਸੀ ਟਾਟਾ ਅਲਟਰੋਜ਼, ਉਹ ਬਰਾਮਦ ਹੋਈ ਸੀਗੀ। ਉਹ ਤੋਂ ਬਾਅਦ ਅਸੀਂ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਜਿਹੜਾ 6 ਦਿਨ ਦਾ ਪੁਲਿਸ ਰਿਮਾਂਡ ਲਿਆ ਗਾ। ਜਿਹੜਾ ਹੁਣ ਤੱਕ ਦੀ ਇੰਟਰੋਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈਗੀ ਵੀ ਇਹ ਜਿਹੜੇ ਪੰਜੇ ਸੀ, ਇਹਨਾਂ ਨੇ ਗੈਂਗ ਬਣਾਇਆ ਹੋਇਆ ਸੀਗਾ। ਇਹ ਜਿਹੜੇ ਆਪਸ ਦੇ ਵਿੱਚ ਰਲ ਕੇ ਇਹ ਆਮ ਭੋਲੇ ਭਾਲੇ ਲੋਕਾਂ ਨੂੰ ਜਿਹੜਾ ਇਹਦਾ ਲਾਲਚ ਦੇ ਕੇ ਵੀ ਤੁਸੀਂ ਇੱਕ ਜੇ ਲੈਟਸ ਸੇ 100 ਰੁਪਏ ਲਾਓਗੇ ਤੁਹਾਨੂੰ 500 ਜਿੱਤਣ ਨੂੰ ਮਿਲੂਗਾ, ਪਰ ਉਹ ਬੇਸਿਕਲੀ ਸਾਰੀ ਹਾਰ ਜਾਂਦੇ ਸੀਗੇ। ਉਹਦੀ ਇਵਜ਼ ਦੇ ਵਿੱਚ ਇਹ ਜਾਅਲੀ ਅਕਾਊਂਟ ਬਣਾਉਂਦੇ ਸੀਗੇ, ਕਰੰਟ ਅਕਾਊਂਟ ਜਿਹੜੇ ਵੱਡੀ ਜਿਹਦੀ ਜ਼ਿਆਦਾ ਲਿਮਿਟ ਹੋਵੇ 5 ਕਰੋੜ, 10 ਕਰੋੜ। ਉਹ ਤੋਂ ਬਾਅਦ ਉਹ ਜਿਹੜੇ ਇਹ ਫੇਕ ਅਕਾਊਂਟਾਂ ਲਈ ਇਹ ਡੇਲੀ ਆਪਣੇ ਨਵੇਂ ਸ਼ਿਕਾਰ ਭਾਲਦੇ ਸੀਗੇ। 11 ਤਰੀਕ ਨੂੰ ਵੀ ਇਹੀ ਕੰਮ ਕਰਨ ਆ ਰਹੇ ਸੀ ਆਪਣੇ ਏਰੀਏ ਦੇ ਵਿੱਚ, ਇਹ ਜਿਹੜੇ ਨਵੇਂ ਅਕਾਊਂਟ ਖੁਲਵਾਉਣ ਲਈ ਆ ਰਹੇ ਸੀਗੇ। ਇਹਨਾਂ ਦੇ ਨਾਲ ਜਿਹੜੀ ਅਸੀਂ ਇੰਟਰੋਗੇਸ਼ਨ ਕੀਤੀ, ਉਹ ਤੋਂ ਗੱਲ ਸਾਹਮਣੇ ਆਈ ਹੈ ਵੀ ਇਹ ਡੇਲੀ ਦਾ 5-5, 10-10 ਕਰੋੜ ਦੀ ਜਿਹੜੀ ਟ੍ਰਾਂਜੈਕਸ਼ਨ ਹੁੰਦੀ ਸੀਗੀ। ਅਤੇ ਉਸ ਤੋਂ ਬਾਅਦ ਜਿਹੜਾ ਹੈ ਇਹ ਕਾਫੀ ਕੰਪਲੈਕਸ ਇਹਨਾਂ ਨੇ ਸਿਸਟਮ ਬਣਾਇਆ ਹੋਇਆ ਸੀ ਵੀ ਸਾਨੂੰ ਕੋਈ ਟਰੈਪ ਨਾ ਕਰ ਸਕੇ। ਬੇਸਿਕਲੀ ਜਿਹੜੀ ਕੰਪਨੀ ਹੈਗੀ ਉਹਦੇ ਨਾਲ ਇਹ ਕ੍ਰਿਪਟੋ ਕਰੰਸੀ ਦੇ ਵਿੱਚ ਡੀਲ ਕਰਦੇ ਸੀਗੇ। ਲੋਕਾਂ ਦੇ ਜਿੰਨੇ ਪੈਸੇ ਹਾਰੇ ਹੁੰਦੇ ਸੀ, ਉਹ ਇੱਕ ਅਕਾਊਂਟ 'ਚ ਚਲੇ ਜਾਂਦੇ ਸੀਗੇ। ਉਹ ਤੋਂ ਬਾਅਦ ਤਿੰਨ ਚਾਰ ਅਕਾਊਂਟਾਂ 'ਚ ਟ੍ਰਾਂਸਫਰ ਕਰਨ ਤੋਂ ਬਾਅਦ ਅੱਗੇ ਫਾਈਨਲੀ ਦੁਬਈ ਜਾਂ ਫਿਲੀਪੀਨਸ ਦੇ ਵਿੱਚ ਜਿਹੜਾ ਹੈਗਾ ਉਹ ਕ੍ਰਿਪਟੋ ਕਰੰਸੀ ਨਾਲ ਇਹ ਪੈਸੇ ਬਾਹਰ ਭੇਜਦੇ ਸੀਗੇ। ਜਿਹੜਾ ਇਹਨਾਂ ਦਾ ਕਮਿਸ਼ਨ ਹੁੰਦਾ ਸੀਗਾ, ਉਹ ਵੀ ਇਹਨਾਂ ਨੂੰ ਕ੍ਰਿਪਟੋ ਕਰੰਸੀ ਜਿਵੇਂ USDT ਵਗੈਰਾ ਦੇ ਵਿੱਚ ਹੀ ਆਉਂਦਾ ਸੀਗਾ।
ਜੀ, ਤੇ ਇਹ ਕੁਝ ਪਤਾ ਲੱਗਿਆ ਜੀ ਕਿ ਮਤਲਬ ਹੁਣ ਤੱਕ ਇਹਨਾਂ ਨੇ ਕਿੰਨੇ ਕੁ ਲੋਕਾਂ ਨਾਲ ਠੱਗੀ ਮਾਰੀ ਹੈ ਤੇ ਕਿੰਨੇ ਕੁ ਰੁਪਈਏ ਇਹਨਾਂ ਨੇ ਕ੍ਰਿਪਟੋ ਕਰੰਸੀ ਦੇ ਜ਼ਰੀਏ ਉਧਰ ਭੇਜੇ ਆ? ਇਹ ਰੈਕਟ ਚੱਲਦਾ ਕਿੱਥੋਂ ਸੀ ਇਹ ਸਾਰਾ?
ਇਹ ਜਿਹੜੇ ਅਕਾਊਂਟਾਂ ਲਈ ਇਹ ਸ਼ਿਕਾਰ ਜਿਹੜਾ ਆਪਣਾ ਭਾਲਦੇ ਸੀਗੇ, ਉਹ ਛੋਟੇ ਸ਼ਹਿਰ ਹੋ ਗਏ, ਜਿਵੇਂ ਪੰਜਾਬ ਦਾ ਜਗਰਾਉਂ, ਬਰਨਾਲਾ ਵਗੈਰਾ, ਜਿਹੜੇ ਛੋਟੇ ਸ਼ਹਿਰ ਸੀ ਉੱਥੇ ਆਉਂਦੇ ਸੀਗੇ। ਪਰ ਬੇਸਿਕਲੀ ਜੋ ਇਹ ਆਪਰੇਟ ਕਰਦੇ ਸੀਗੇ ਉਹ ਵੱਡੇ ਸ਼ਹਿਰ ਨੇ ਜਿਹੜੇ ਦਿੱਲੀ, ਮੁੰਬਈ, ਉੱਥੋਂ ਬਹਿ ਕੇ ਆਪਰੇਟ ਕਰਦੇ ਸੀਗੇ ਜੀ ਇਹ। ਤੇ ਪਿਛਲੇ ਲਗਭਗ 1.5 ਸਾਲ ਤੋਂ ਇਹ ਕੰਮ ਕਰ ਰਹੇ ਨੇ ਜੀ।
ਤੇ ਕੁਝ ਪਤਾ ਲੱਗਿਆ ਬੈਕ ਐਂਡ ਇਹਨਾਂ ਦਾ ਕੋਈ ਦੁਬਈ ਵਗੈਰਾ ਸੀ ਜਾਂ ਕਿਵੇਂ?
ਹਾਂ, ਉਹ ਬੇਸਿਕਲੀ ਦੁਬਈ ਦਾ ਸਾਨੂੰ ਕਲੀਅਰ ਹੋਏਗਾ। ਇਹਨਾਂ ਦੇ ਜਿਹੜੇ ਹੋਰ ਬੈਕਵਰਡ ਲਿੰਕ ਨੇ, ਅਸੀਂ ਉੱਥੇ ਤੱਕ ਪਹੁੰਚ ਰਹੇ ਹਾਂ ਸਾਰਾ ਜੀ।
ਤੇ ਉਮੀਦ ਹੈ ਕੁਝ ਹੋਰ ਵਿੱਚ ਵੱਡੇ ਖੁਲਾਸੇ ਹੋਣਗੇ ਜਾਂ ਆਪਣੇ ਜਗਰਾਉਂ ਇਲਾਕੇ ਦਾ ਵੀ ਕੋਈ ਹੋਰ ਵਿਅਕਤੀ ਹੈਗੇ ਇਹਦੇ ਵਿੱਚ?
ਬਿਲਕੁਲ। ਉਹ ਹਾਲੇ ਅੰਡਰ ਇਨਵੈਸਟੀਗੇਸ਼ਨ ਹੈ ਜੀ, ਆ ਸਾਡੇ ਕੋਲ ਰਿਮਾਂਡ ਤੇ ਨੇ, ਅਸੀਂ ਸਾਰਾ ਉਹ ਪ੍ਰੋਪਰਲੀ ਵੈਰੀਫਾਈ ਕਰ ਰਹੇ ਹਾਂ, ਇਹਨੂੰ ਟੈਕਨੀਕਲੀ ਜਿਹੜਾ ਐਨਾਲਾਈਜ਼ ਕਰ ਰਹੇ ਹਾਂ ਅਸੀਂ।
ਉਮੀਦ ਹੈ ਜਗਰਾਉਂ ਇਲਾਕੇ ਦੇ ਕੋਈ ਲੋਕ ਜਾਂ ਨੇੜੇ ਤੇੜੇ ਇਲਾਕੇ ਦੇ ਲੋਕੀ ਕੋਈ ਸਾਹਮਣੇ ਆ ਸਕਦੇ ਆ?
ਆ ਸਕਦੇ ਨੇ, ਆਪਾਂ ਤਾਂ ਇਹ ਹੋਪ ਕਰਦੇ ਹਾਂ ਆਪਣੇ ਕੋਈ ਨਾ ਇਹੋ ਜਿਹਾ ਕੰਮ ਕਰਦਾ ਹੋਵੇ ਜੀ, ਪਰ ਅਸੀਂ ਸਾਰਾ ਉਹ ਵੈਰੀਫਾਈ ਕਰ ਰਹੇ ਹਾਂ।